ਗਾਇਸ ਵੀਰੇ, ਗਾਇਸ ਵੀਰੇ, ਮੈਂ ਆਈ ਸੀ ਗੁਆਂਢੀਆਂ ਦੇ ਅੱਜ ਫੇਰ ਦਾਲ ਲੈਣ। ਉਹਨੇ ਆਪਦੇ ਭਾਂਡੇ 'ਚ ਪਾਤੀ, ਮੈਂ ਆਪਦੀ ਕੌਲੀ ਘਰੋਂ ਲਿਆਈ ਸੀ ਤੇ ਧੋਮੀ ਮੂੰਗੀ ਦੀ ਦਾਲ ਆ। ਸਮੈਲ ਤਾਂ ਬਾਹਲੀ ਸੋਹਣੀ ਗਾਇਸ ਵੀਰੇ।
ਪਹਿਲੀ ਗੱਲ ਤੇ ਸਮੈਲ ਨਹੀਂ ਹੁੰਦੀ, ਖੁਸ਼ਬੂ ਹੁੰਦੀ ਆ। ਤੇ ਤੂੰ ਫੇਰ ਕੌਲੀ ਲੈ ਕੇ ਚੱਲ ਗਈ ਆ। ਘਰੇ ਵੀ ਕੁਛ ਬਣਾ ਲਿਆ ਕਰ। ਜੇ ਹਿਸਾਬ ਨਾਲ ਤੂੰ ਥੋੜੀ ਜਿਹੀ ਦਾਲ ਲਈ ਫਿਰਦੀ ਆ ਕੌਲੀ ਦੇ ਵਿੱਚ, ਤੇਰਾ ਇਹਦੇ ਨਾਲ ਸਰ ਜਾਊਗਾ?
ਜਾ ਕੇ ਰੋਟੀਆਂ ਖਾਂਦੇ ਨਾਲ ਚਾਰ। ਆਹੋ, ਨਾਲੇ ਅੰਬ ਦਾ ਚਾਰ। ਗਾਇਸ ਵੀਰੇ, ਇਹ ਜਿਹੜਾ ਪਸ਼ੂ ਬੰਨੇ ਆ, ਮਾਰਦੀ ਆ ਗਾਇਸ ਵੀਰੇ ਗਾਂ ਇਹਨਾਂ ਦੀ ਮੇਰੇ ਜਦੋਂ ਮੈਂ ਆਉਂਦੀ ਆ।
ਗਾਂ ਨੇ ਤਾਂ ਮਾਰਨਾ ਹੀ ਆ। ਹੁਣ ਘਰ ਦੇ ਤਾਂ ਤੈਨੂੰ ਕੁਛ ਕਹਿ ਨਹੀਂ ਸਕਦੇ, ਕਿਉਂਕਿ ਉਹਨਾਂ ਨੂੰ ਪਤਾ ਹੈ ਇਹ ਤਾਂ ਢੀਠ ਹੋ ਗਈ ਆ। ਤੇ ਉਹ ਜਿਹੜੀ ਗਾਂ ਵਾ, ਉਹਨੂੰ ਵੀ ਪਤਾ ਹੈ, ਉਹ ਵੀ ਤੇਰੇ ਤੋਂ ਅੱਕੀ ਪਈ ਆ ਕਿ ਸਾਡੇ ਘਰੇ ਕਿਉਂ ਲੈ ਕੇ ਕੌਲੀ ਆ ਜਾਂਦੀ ਆ। ਇਸ ਕਰਕੇ ਉਹ ਤੈਨੂੰ ਮਾਰਦੀ ਆ। ਥੋੜੀ ਜਿਹੀ ਬਹੁਤੀ ਸ਼ਰਮ ਕਰਿਆ ਕਰ, ਘਰੇ ਵੀ ਕੁਛ ਬਣਾ ਲਿਆ ਕਰ। ਸਾਰਾ ਦਿਨ ਤਾਂ ਤੂੰ ਵਲੌਗ ਬਣਾਉਂਦੀ ਰਹਿੰਦੀ ਆ, ਵਲੌਗਾਂ ਤੋਂ ਤੈਨੂੰ ਵਿਹਲ ਨਹੀਂ ਮਿਲਦੀ, ਨਾ ਤੂੰ ਘਰ ਦਾ ਕੰਮ ਕਰਦੀ ਆ। ਜਦੋਂ ਦੇਖੋ ਅਸੀਂ ਅੱਜ ਚਟਨੀ ਨਾਲ ਰੋਟੀ ਖਾਣ ਲੱਗੇ ਆ ਤੇ ਜਾਂ ਅਸੀਂ ਅੱਜ ਗਾਈਜ਼ ਵੀਰੇ ਦਾਲ ਲੈ ਕੇ ਆਉਣ ਲੱਗੇ ਆ। ਪਤਾ ਨਹੀਂ ਇਹ ਕੀ ਕਰਦੀ ਰਹਿੰਦੀ ਆ। ਮਤਲਬ ਇਹਨੂੰ ਭੋਰਾ ਵੀ ਸੰਗ ਸ਼ਰਮ ਨਹੀਂ ਹੈਗੀ। ਆਂਢ ਗੁਆਂਢ ਦੇ ਵੀ ਤੈਨੂੰ ਕੀ ਕਿਹੋ ਜਿਹੇ ਲੋਕ ਆ ਜਿਹੜੇ ਤੈਨੂੰ ਘਰੇ ਵਾੜ ਲੈਂਦੇ ਆ, ਬੇਅਕਲ ਜੀ ਨੂੰ।
ਹੁਣ ਹੁਣ ਜਿਹੜਾ ਲੋਕਲ ਦੇ ਬੱਚੇ ਖਰਾਬ ਕਰਦੀ ਆ ਲੋਕਲ, ਕੋਈ ਗੱਲ ਨਹੀਂ, ਇਹ ਸਾਡੇ ਬੱਚੇ ਆ। Thank you ਜੀ। ਉਹ ਆਪਣੀ ਵੀ ਫੇਸ ਦਿਖਾਓ। ਹਾਂਜੀ, ਮੈਂ ਵੀ ਫੇਸ ਦਿਖਾਣੀ ਆਪਣਾ।
ਨੇ ਸਹੀ ਕਮੈਂਟ ਕੀਤਾ ਏ ਕਿ ਤੂੰ ਲੋਕਾਂ ਦੇ ਬੱਚੇ ਖਰਾਬ ਕਰਦੀ ਆ, ਤੇ ਤੂੰ ਕਰਦੀ ਵੀ ਆ। ਕਿੱਡੀ ਬੇਸ਼ਰਮ ਅੱਗੋਂ ਕਹਿੰਦੀ ਹਾਂ ਮੈਂ ਕਰਦੀ ਆ। ਨਹੀਂ, ਤੂੰ ਆਹ ਬੱਚੇ ਖਰਾਬ ਕਰਨ ਵਾਲੀ ਗੱਲ ਹੀ ਹੋਈ। ਰਾਤ ਨੂੰ ਦਸ ਗਿਆਰਾਂ ਵਜੇ ਤੱਕ ਤੂੰ ਲਾਈਵ ਹੋ ਕੇ ਬੈਠੀ ਰਹਿੰਦੀ ਆ। ਲੋਕਾਂ ਦੇ ਬੱਚਿਆਂ ਨੂੰ ਤਾਂ ਟਿਕ ਕੇ ਸੌਂ ਲੈਣ ਦਿਆ ਕਰ, ਉਹਨਾਂ ਨੇ ਵੀ ਕਿਤੇ ਸਕੂਲ ਜਾਣਾ ਹੁੰਦਾ ਹੈ, ਪੜ੍ਹਨਾ ਲਿਖਣਾ ਹੁੰਦਾ। ਤੂੰ ਤਾਂ ਵਿਹਲੀ ਆ। ਤੂੰ ਤਾਂ ਆਪਣੇ ਇੱਕ ਵਲੌਗ ਦਾ ਕਰਕੇ ਕਦੀ ਕਿਸੇ ਦੇ ਆਂਢ ਗੁਆਂਢ ਦੇ ਬੱਚਿਆਂ ਨੂੰ ਬੁਲਾ ਕੇ ਲੈ ਆਉਂਦੀ ਆ। ਅੱਗੇ ਰੱਖ ਕੇ ਬੈਠੀ ਆ ਕੁਰਕੁਰੇ, ਬੇਅਕਲ।
ਐਂ ਹੀ ਰਹਿਣ ਦੇ, ਬਾਅਦ ਚ ਦੇ ਦਾਂਗੇ, ਐਂ ਹੀ ਰਹਿਣ ਦੇ। ਤੈਨੂੰ ਤੈਨੂੰ ਗਿਫਟ ਕਰਨਾ, ਤੈਨੂੰ ਦੇ ਦਾਂਗੇ, ਐਂ ਹੀ ਰਹਿਣ ਦੇ। ਪ੍ਰਗਟ, ਇੱਥੇ ਰੱਖ ਦੋ ਪਲੀਜ਼।
ਪ੍ਰਗਟ।
ਇੱਕ ਮਿੰਟ ਪ੍ਰਗਟ, ਮੈਂ ਤੈਨੂੰ ਕਹਿਣਾ।
ਹੁਣ ਆਵਦੇ ਮੁੰਡੇ ਨੂੰ ਕਹਿੰਦੀ ਇੱਥੇ ਰੱਖ ਦੋ ਪਲੀਜ਼। ਤੇ ਦੱਸ, ਜੇ ਤੂੰ ਕੋਈ ਚੈਲੰਜ ਕਰਨਾ ਸੀ ਜਾਂ ਕੋਈ ਗੇਮ ਖੇਡਣੀ, ਕੋਈ ਢੰਗ ਦੀ ਗੇਮ ਖੇਡਦੀ ਹੋ, ਕੋਈ ਚੱਜ ਦਾ ਕੋਈ ਪ੍ਰਾਈਜ਼ ਰੱਖਦੀ ਹੋ। ਅੱਗੇ ਕੁਰਕੁਰੇ ਰੱਖ ਕੇ ਬੈਠੀ ਆ ਜਿਹੜੇ ਖਾਣੇ ਹੀ ਨਹੀਂ ਆ, ਜਿਹੜੇ ਖਾਣ ਵਾਸਤੇ ਬਿਲਕੁਲ ਵੀ ਨਹੀਂ ਠੀਕ ਆ, ਤੇ ਆਪਣੇ ਬੱਚੇ ਨੂੰ ਫੇਰ ਉਹ ਕੁਰਕੁਰੇ ਦੇਈ ਜਾਂਦੀ ਆ। ਤੇ ਫੇਰ ਇੱਥੇ ਕਹਿਣਾ ਵਾ ਜੀ ਮੇਰੇ ਬੱਚੇ ਨੂੰ ਇੱਦਾਂ ਹੋਇਆ ਸੀ, ਫਲਾਣੇ ਦੀ ਟੈਨਸ਼ਨ ਸੀ, ਇੱਦਾਂ ਉੱਦਾਂ, ਪਤਾ ਨਹੀਂ ਕਿੰਨੇ ਕੁ ਬਹਾਨੇ ਲੱਭ ਕੇ ਲੈ ਆਉਂਦੀ ਆ। ਤੇ ਕੇਅਰ ਇਹ ਆਪ ਨਹੀਂ ਖੁਦ ਕਰਦੀ। ਫਿਰ ਕਹਿ ਦਿੰਦੀ ਆ ਕਿ ਮੈਂ ਤਾਂ ਬੜੀ ਚੰਗੀ ਮਾਂ ਵਾਂ। ਤੂੰ ਸਵਾਹ ਚੰਗੀ ਮਾਂ ਵਾਂ, ਕੁਰਕੁਰੇ ਅੱਗੇ ਰੱਖ ਕੇ ਬੈਠੀ ਫੇਰ।
ਤੇ ਹਾਂਜੀ ਵੀਰੇ, ਪੰਜ ਗੁਰਦੁਆਰਾ ਸਾਹਿਬ ਦਾ ਨਾਮ ਹੀ ਪੁੱਛੋਗੇ, ਪਰ ਇਹ ਬੱਚੇ ਆ, ਸ਼ਾਇਦ ਉਹਨਾਂ ਨੂੰ ਨਾ ਪਤਾ।
ਤੇ ਨੇ ਕਮੈਂਟ ਕੀਤਾ ਕਿ ਇਹਨਾਂ ਨੂੰ ਗੁਰਦੁਆਰਿਆਂ ਬਾਰੇ ਪੁੱਛੋ, ਮਤਲਬ ਕਿ ਇਹਨਾਂ ਬੱਚਿਆਂ ਨੂੰ, ਤੇ ਕਹਿੰਦੀ ਇਹਨਾਂ ਨੂੰ ਤੇ ਪਤਾ ਹੀ ਨਹੀਂਗਾ। ਤੇ ਪਤਾ ਕਿਹਨੇ ਲਵਾਉਣਾ, ਤੁਸੀਂ ਦੱਸੋ। ਤੂੰ ਦੱਸਿਆ ਕਰ, ਤੂੰ ਕੀ ਕਰਦੀ ਆ? ਸਾਰਾ ਦਿਨ ਵਲੌਗ ਬਣਾਉਂਦੀ ਰਹਿੰਦੀ ਆ, ਫਾਸਟ ਫੂਡ ਖਵਾਉਂਦੀ ਰਹਿੰਦੀ ਆ, ਫਾਸਟ ਫੂਡ ਦੀ ਸਿੱਖਿਆ ਦਿੰਦੀ ਰਹਿੰਦੀ ਆ, ਆਹ ਖਾਓ, ਬਰਗਰ ਲਿਆ ਲਿਆ ਬੱਚਿਆਂ ਨੂੰ ਦਿੰਦੀ ਆ। ਤੇ ਗੁਰੂਆਂ ਬਾਰੇ ਵੀ ਤਾਂ ਤੂੰ ਹੀ ਦੱਸਣਾ ਹੈ, ਦੱਸ ਦਿਆ ਕਰ ਸਗੋਂ।
ਜਿਹੜੇ ਵੀ ਬਾਹਰੋਂ ਦੇਖ ਰਹੇ, ਸੁਪਰ ਸਟਿੱਕਰ ਜ਼ਰੂਰ ਭੇਜੋ, ਸੁਪਰ ਚੈਟ। ਜਿਹੜੀ ਤੁਸੀਂ ਸੁਪਰ ਚੈਟ ਸਾਨੂੰ ਭੇਜੋਗੇ ਨਾ, ਉਹ ਅਸੀਂ
ਆ ਦਿੱਤੀ ਆਪਣੀ ਔਕਾਤ, ਦਿਖਾਤੀ ਆਪਣੀ ਔਕਾਤ। ਡਿਜੀਟਲ ਮੰਗਤੀ, ਆਨਲਾਈਨ ਮੰਗਤੀ, ਹੁਣ ਲੋਕਾਂ ਤੋਂ ਪੈਸੇ ਮੰਗਦੀ ਆ। ਬਾਹਰ ਵਾਲੇ ਜਿਹੜੇ ਬਾਹਰ ਫੋਰਨ ਕੰਟਰੀ ਦੇ ਵਿੱਚ ਬੈਠੇ, ਉਹਨਾਂ ਨੂੰ ਕਹਿੰਦੀ ਆ ਕਿ ਮੈਨੂੰ ਸੁਪਰ ਚੈਟ ਭੇਜੋ, ਮੈਨੂੰ ਪੈਸੇ ਭੇਜੋ। ਦੇਖ ਲਓ, ਫਿਰ ਕਹਿੰਦੇ ਮੈਂ ਤਾਂ ਮੰਗਦੀ ਨਹੀਂ ਆ। ਮੰਗਤੀ ਹੈ ਹੀ ਆ ਤੂੰ ਮੰਗਤੀ। ਜਾਂ ਤਾਂ ਕੌਲੀ ਲੈ ਕੇ ਕਿਸੇ ਘਰ ਚੱਲ ਜਾਣਾ ਤੇ ਹੁਣ ਸੁਪਰ ਚੈਟ ਮੰਗਦੀ ਸ਼ਰੇਆਮ। ਫਿਰ ਕਹਿ ਦਿੰਦੀ ਆ ਕਿ ਮੈਂ ਕਦੋਂ ਆ, ਮੈਨੂੰ ਗਾਈਜ਼ ਵੀਰੇ ਸਾਰੇ ਗਲਤ ਬੋਲਦੇ ਆ। ਤੇ ਹੁਣ ਦੇਖ ਲਓ, ਸ਼ਰਮ ਤਾਂ ਨਹੀਂ ਆਉਂਦੀ ਤੈਨੂੰ ਪੈਸੇ ਮੰਗਦੀ ਨੂੰ, ਬੇਸ਼ਰਮੇ?
ਤੇ ਬਾਕੀ ਸੁਪਰ thanks, ਜਿਵੇਂ ਕਿਹਾ ਵਾ, ਸੁਪਰ thanks ਇੱਥੇ ਆਪਸ਼ਨ YouTube ਵੱਲੋਂ ਮਿਲੀ ਆ ਤਾਂ ਅਸੀਂ ਕਹਿ ਰਹੇ ਹਾਂ। ਬਾਕੀ YouTube ਵੱਲੋਂ ਆਪਸ਼ਨ ਮਿਲੀ ਆ ਸਾਨੂੰ, ਠੀਕ ਆ ਨਾ? ਤੇ ਜਿਹਨੂੰ ਗਲਤ ਲੱਗਦਾ ਉਹ ਜਾ ਸਕਦਾ, ਨਾ ਦੇਖੇ। ਹਾਂ।
ਕਿੰਨਾ ਜ਼ਿਆਦਾ ਹੰਕਾਰ ਬੋਲਦਾ ਇਸ ਜਨਾਨੀ ਦੇ ਵਿੱਚ, ਕਿੰਨਾ ਜ਼ਿਆਦਾ ਕਿ ਜਿਨ੍ਹਾਂ ਨੂੰ ਪਹਿਲਾਂ ਕਹਿੰਦੀ ਹੁੰਦੀ ਸੀ ਨਾ ਹੱਥ ਜੋੜ ਕੇ ਸਿਰ ਤੇ ਚੁੰਨੀਆਂ ਲੈ ਕੇ ਕਿ ਮੈਨੂੰ ਸਪੋਰਟ ਕਰੋ ਗਾਈਜ਼ ਵੀਰੇ, ਪਤਾ ਨਹੀਂ ਇਹ ਸ਼ਬਦ ਨੇ ਕਿੱਥੋਂ ਮਤਲਬ ਲੈ ਕੇ ਆਂਦਾ, ਗਾਈਜ਼ ਵੀਰੇ ਗਾਈਜ਼ ਵੀਰੇ ਕਰਦੀ ਰਹਿੰਦੀ, ਪਕਾ ਕੇ ਰੱਖਤਾ ਇਹਨੇ ਲੋਕਾਂ ਨੂੰ। ਤੇ ਦੂਸਰੀ ਗੱਲ ਕਹਿੰਦੀ ਆ ਕਿ ਜਿੰਨੇ ਜਾਣਾ ਜਾ ਸਕਦੇ ਆ, ਤੇ ਫਿਰ ਤੂੰ ਲਾਈਵ ਖੋਲ ਕੇ ਕਿਉਂ ਬੈਠੀ ਆ? ਤੂੰ ਵੀ ਆਪਣਾ ਲਾਈਵ ਬੰਦ ਕਰ ਤੇ ਚੱਲ ਆਪਦੇ ਘਰੇ, ਤੂੰ ਕਿਉਂ ਵਲੌਗ ਬਣਾਉਂਦੀ ਆ? ਇੱਕ ਬੰਨੇ ਤੁਸੀਂ ਕਹਿ ਦਿੰਦੇ ਸਾਨੂੰ ਸਪੋਰਟ ਕਰੋ, ਤੇ ਜੇ ਤੁਹਾਨੂੰ ਕੋਈ ਬੋਲਦਾ ਵਾ, ਸੱਚਾ ਹੀ ਬੋਲਦਾ ਵਾ, ਤੇ ਫਿਰ ਤੁਸੀਂ ਅੱਗੋਂ ਕਹਿ ਦਿੰਦੇ ਜੇ ਤੇ ਜਾਓ ਜਿਹਨੇ ਜਾਣਾ ਤੇ।
ਆ ਲੈ ਫੜ। ਨਾ ਉਹ ਆਪਾਂ ਦੋ ਪੈਕਟ ਕੁਰਕਰਿਆਂ ਦੇ ਦਵਾਂਗੇ, ਠੀਕ ਆ? ਲੇਜ਼, ਕੁਰਕੁਰੇ ਜੋ ਵੀ ਇਹਨੂੰ ਪਸੰਦ ਆ ਉਹ ਆਪਾਂ ਇਹਨੂੰ ਦਵਾਂਗੇ, ਠੀਕ ਆ? ਤੇ
ਤਾਂ ਇਹਦਾ ਸਰੀਰ ਮੋਟਾ, ਉਵੇਂ ਹੀ ਇਹਦਾ ਦਿਮਾਗ ਮੋਟਾ ਹੈ ਕਿ ਜੇ ਤੂੰ ਕੋਈ ਪ੍ਰਾਈਜ਼ ਰੱਖਣਾ ਹੀ ਸੀ ਤੇ ਕੋਈ ਢੰਗ ਦਾ ਰੱਖ ਲੈਂਦੀ। ਉੱਪਰੋਂ ਵੇਖ ਲਓ ਕੁਰਕੁਰੇ ਲੈ ਕੇ ਆਈ ਹੈ। ਇਹਦਾ ਦਿਮਾਗ ਸਾਰਾ ਦਿਨ ਫਾਸਟ ਫੂਡ ਦੇ ਵਿੱਚ ਹੀ ਰਹਿੰਦਾ ਹੈ, ਜੰਕ ਫੂਡ ਦੇ ਵਿੱਚ ਹੀ ਰਹਿੰਦਾ ਹੈ ਧਿਆਨ, ਜਾਂ ਪੀਜ਼ੇ ਬਰਗਰਾਂ ਦੇ ਵਿੱਚ ਤੇ ਜਾਂ ਲੇਜ਼ ਕੁਰਕਰਿਆਂ ਦੇ ਵਿੱਚ। ਇਹ ਤੂੰ ਫਿਰ ਕੀ ਸਿੱਖਿਆ ਦਿੰਨੀ ਆ? ਉੱਦਾਂ ਕਹਿ ਦਿੰਦੀ ਮੇਰੇ ਕਿਹੜੇ ਵਲੌਗ ਮਾੜੇ ਹੁੰਦੇ ਆ, ਤੇ ਇਹ ਕੀ ਵਧੀਆ ਸਿੱਖਿਆ ਏ? ਸਾਰਾ ਦਿਨ ਗਾਈਜ਼ ਵੀਰੇ ਚੌਲ ਖਾ ਲਓ, ਬੇਅਕਲ ਜੀ।
ਮੇਰੇ ਪੰਜਾਬੀ ਫਿਲਮ ਦੇ ਨਾਮ
ਨਾਮ ਦੱਸਣੇ, ਨਾਮ ਪਤਾ ਵਾ? ਐਕਟਰ ਦਾ ਪਤਾ ਵਾ? ਦੱਸ ਪਹਿਲੇ ਤਿੰਨ ਐਕਟਰਾਂ ਦੇ ਨਾਮ ਦੱਸ ਪੰਜਾਬੀ।
ਚੁੱਪ ਕਰ ਜਾ।
ਹਾਂ, ਦੱਸ।
ਚੱਲ ਦੱਸ, ਤੂੰ ਦੱਸ ਪਹਿਲਾਂ, ਦੱਸ।
ਲੋਕ ਕਮੈਂਟ ਕਰਕੇ ਪੁੱਛਦੇ ਆ ਨਾ ਕਿ ਇਹਨਾਂ ਨੂੰ ਗੁਰੂਆਂ ਪੀਰਾਂ ਬਾਰੇ ਪੁੱਛੋ, ਕਿੰਨੇ ਗੁਰਦੁਆਰੇ ਆਪਣੇ ਹਨਾ, ਉਹ ਕਹਿੰਦੀ ਪਤਾ ਨਹੀਂ ਇਹਨਾਂ ਨੂੰ। ਤੇ ਹੁਣ ਦੇਖ ਲਓ ਤੁਹਾਡੇ ਸਾਹਮਣੇ ਐਕਟਰਾਂ ਦਾ ਪੁੱਛ ਰਹੀ ਆ ਕਿ ਐਕਟਰ ਕਿੰਨੇ ਆ, ਫਿਲਮਾਂ ਦੇ ਨਾਮ ਪੁੱਛ ਰਹੀ ਆ, ਤੇ ਜਿਹੜੀ ਸਿੱਖਿਆ ਦੇਣੀ ਆ ਉਹ ਢੰਗ ਦੀ ਸਿੱਖਿਆ ਨਹੀਂ ਦਿੰਦੀ। ਇਹ ਜਨਰਲ ਨੌਲੇਜ ਦੇ ਕੁਐਸਚਨ ਆਉਣੇ ਜੇ, ਨੋਟ ਕਰ ਲਿਓ, ਪੇਪਰਾਂ ਦੇ ਵਿੱਚ ਕੁਐਸਚਨ ਆਇਆ ਕਰਨਗੇ ਕਿ ਕਿਹੜੀਆਂ ਫਿਲਮਾਂ ਦੇ ਨਾਂ ਦੱਸਣੇ, ਠੀਕ ਆ ਨਾ? ਇਹ ਯਾਦ ਕਰ ਲਿਓ ਤੁਸੀਂ ਵੀ। ਇਹ ਦਿੰਦੀ ਚੰਗੀ ਢੰਗ ਦੀ ਸਿੱਖਿਆ, ਲੈ ਕੇ ਕੁਰਕੁਰੇ ਤੇ ਅੱਗੇ ਬੈਠੀ ਆ ਵਿਹਲੀ ਕੇ ਥਾਂ ਦੀ, ਕੰਮ ਤੇ ਕੋਈ ਕਰਦੀ ਨਹੀਂ, ਸਾਰਾ ਦਿਨ ਵਲੌਗ 'ਚ ਹੀ ਧਿਆਨ ਆ।
ਵਾਹ ਬਈ ਵਾਹ ਵਾਹ ਵਾਹ! ਚੱਲ ਬਈ, ਚੱਲ ਬਈ ਲੱਭੂ ਬਈ, ਲੱਭੂ ਆ ਜਾ ਕਰਾਂ ਤੂੰ।
ਹੈਲੋ ਸੁੱਖੀ।
ਦੇਖ ਲੋ ਕਿਵੇਂ ਡੰਗਰਾਂ ਵਾਂਗ ਖਾਂਦੀ ਆ। ਮੈਨੂੰ ਲੱਗਦਾ ਡੰਗਰ ਵੀ ਨਹੀਂ ਏਦਾਂ ਖਾਂਦੇ ਜਿਵੇਂ ਇਹ ਖਾਂਦੀ ਆ, ਕਿਵੇਂ ਆਵਾਜ਼ ਕਰਦੀ ਆ ਰੋਟੀ ਖਾਣ ਲੱਗਿਆਂ। ਹੱਦ ਹੁੰਦੀ ਕਿਸੇ ਚੀਜ਼ ਦੀ ਵੀ, ਦੇਖ ਕੇ ਵੀ ਖਿੱਝ ਚੜ੍ਹਦੀ ਆ ਕਿ ਰੋਟੀ ਤੇ ਬੰਦਾ ਕੈਮਰਾ ਆਫ ਕਰਕੇ ਖਾ ਲੇ, ਕਿ ਰੋਟੀ ਵੀ ਕੈਮਰਾ ਔਨ ਕਰਕੇ ਤੁਸੀਂ ਖਾਂਦੇ ਜੇ, ਫਿਰ ਤੁਸੀਂ ਕਹਿ ਦਿੰਦੇ ਜੇ ਕਿ ਲੋਕ ਸਾਨੂੰ ਨਜ਼ਰ ਲਾ ਦਿੰਦੇ ਆ ਸਾਡੇ ਖਾਣੇ ਦੇ ਵਿੱਚ। ਬੰਦਾ ਰੋਟੀ ਦੇ ਢੰਗ ਦੇ ਨਾਲ ਖਾ ਲੇ, ਦੋ ਟਾਈਮ ਦੀ ਰੋਟੀ ਹੁੰਦੀ ਆ, ਪਰ ਉਹ ਵੀ ਨਹੀਂ ਇਹ ਸ਼ਾਂਤੀ ਦੇ ਨਾਲ ਖਾ ਸਕਦੇ, ਉਦੋਂ ਵੀ ਇਹਨਾਂ ਨੂੰ ਕੈਮਰਾ ਔਨ ਹੀ ਚਾਹੀਦਾ ਹੈ। ਤੇ ਅੱਗੋਂ ਦੇਖ ਲਓ ਰੋਟੀ ਖਾਣ ਦਾ ਤਰੀਕਾ, ਕਿਵੇਂ ਆਵਾਜ਼ਾਂ ਕੱਢਦੀ ਆ ਬੇਅਕਲ।
ਖਾਦੇ ਆ ਚਾਕਲੇਟ ਵਾਲੇ ਗੋਲ ਗੱਪੇ, ਖਾਦੇ ਕਿਸੇ ਨੇ? ਤੁਸੀਂ ਵੀ ਟਰਾਈ ਕਰਨਾ ਚਾਹੁੰਦੇ ਹੋ? ਹੂੰ, ਮੇਰਾ ਵੀ ਮਨ ਕਰਦਾ।
ਤੇਰਾ ਮਨ ਕਿੱਦਾਂ ਨਹੀਂ ਕੀਤਾ? ਤੇਰਾ ਮਨ ਤਾਂ ਰੋਜ਼ ਹੀ ਕਰਦਾ ਕੁਛ ਨਾ ਕੁਛ ਖਾਣ ਵਾਸਤੇ। ਆਪਣੀ ਵੀਡੀਓ ਦੇ ਵਿੱਚ ਜਦੋਂ ਦੇਖੋ ਆਹੀ ਕੁਛ ਦਿਖਾਉਂਦੀ ਰਹਿੰਦੀ ਹੈ ਵਿਹਲੀ, ਜਿੱਥੇ ਵੀ ਚੱਲ ਜਾਓ ਰੀਲਾਂ, ਵਲੌਗ, ਸਾਰਾ ਕੁਛ ਖਾਣ ਪੀਣ ਬਾਰੇ। ਕੋਈ ਢੰਗ ਦੀ ਸਿੱਖਿਆ ਦਿੱਤੀ? ਕੋਈ ਇੱਕ ਰੀਲ ਹੀ ਦਿਖਾ ਦੇ ਕਿ ਜਿੱਥੇ ਤੂੰ ਕੋਈ ਵਧੀਆ ਸਿੱਖਿਆ ਦਿੱਤੀ ਹੋਵੇ। ਬਸ ਖਾਣ ਪੀਣ ਤੋਂ ਇਲਾਵਾ ਹੋਰ ਤੈਨੂੰ ਕੋਈ ਕੰਮ ਨਹੀਂ ਹੁੰਦਾ, ਤੇ ਜਾਂ ਤੈਨੂੰ ਪੈਸੇ ਮੰਗਣ ਤੋਂ ਕੋਈ ਕੰਮ ਨਹੀਂ ਹੁੰਦਾ, ਤੇ ਜਾਂ ਤੈਨੂੰ ਦਾਲਾਂ ਸਬਜ਼ੀਆਂ ਮੰਗਣ ਤੋਂ ਕੋਈ ਕੰਮ ਨਹੀਂ ਹੁੰਦਾ। ਤੇ ਕੰਮ ਘਰ ਦਾ ਕਰਨ ਲੱਗਿਆਂ ਨੂੰ ਤੈਨੂੰ ਪਤਾ ਨਹੀਂ ਕੀ ਹੋ ਜਾਂਦਾ, ਉਦੋਂ ਤੂੰ ਆਪਣੇ ਘਰ ਵਾਲੇ ਦੇ ਸਲਵਾਰਾਂ ਧਵਾਉਣੀ ਆ, ਬੇਸ਼ਰਮ।
ਰਿਸ਼ਤੇਦਾਰਾਂ ਨੇ ਕਿ ਅੱਜ ਤੋਂ ਬਾਅਦ ਬਲੌਗਰਾਂ ਦੇ ਨਾਲ ਕਿਤੇ ਫੰਕਸ਼ਨ, ਕਿਸੇ ਪਾਰਟੀ ਔਰ ਕਿਤੇ ਚੈਰਿਟੀ ਦਾ ਕੰਮ ਕਰਨ ਨਹੀਂ ਜਾਣਾ। ਬਿਲਕੁਲ ਜੀ, ਮੈਨੂੰ ਤਾਂ ਸ਼ੁਰੂ ਤੋਂ ਹੀ ਕਹਿੰਦੇ ਨੇ, ਪਰ ਮੈਂ ਸੋਚਦੀ ਚਲੋ ਕੋਈ ਗੱਲ ਨਹੀਂ। ਉਹ ਕਹਿੰਦੇ ਨੇ ਕਿ ਜਿਹੜੀ ਤੂੰ ਇੰਨੇ ਸਾਲ ਸੇਵਾ ਕਰਦੀ ਆ ਰਹੀ, ਹੁਣ ਤੂੰ ਇੱਥੇ ਮਿੱਟੀ ਹੋ ਰਹੀ ਹੈ ਔਰ ਮਿੱਟੀ ਹੋ ਜਾਏਗੀ।
ਚਲੋ ਸ਼ੁਕਰ ਆ ਆਂਟੀ, ਤੁਹਾਨੂੰ ਵੀ ਕਿਤੇ ਅਕਲ ਆਈ, ਤੁਹਾਨੂੰ ਵੀ ਕਿਤੇ ਸਮਝ ਲੱਗੀ ਕਿ ਵਲੋਗਰਾਂ ਬਾਰੇ ਤੁਹਾਨੂੰ ਵੀ ਕੁਝ ਪਤਾ ਲੱਗਾ। ਨਹੀਂ ਤਾਂ ਤੁਸੀਂ ਵੀ ਕਹਿੰਦੇ ਸੀ ਕਿ ਜਿਹੜੇ ਰੋਸਟਿੰਗ ਕਰਦੇ ਆ, ਕਿ ਰੋ ਸਾਡੇ ਤੇ ਵੀਡੀਓ ਬਣਾਉਂਦੇ ਆ ਤੇ ਉਹ ਗਲਤ ਹੁੰਦੇ ਆ, ਤੁਸੀਂ ਉਹਨਾਂ ਨੂੰ ਸਗੋਂ ਗਲਤ ਬੋਲਦੇ ਸੀ। ਚਲੋ ਤੁਹਾਨੂੰ ਕਿਸੇ ਨਾ ਕਿਸੇ ਬਹਾਨੇ ਦਾ ਪਤਾ ਲੱਗਾ ਕਿ ਵਲੋਗਰ ਜਿਹੜੇ ਹੁੰਦੇ ਆ ਉਹ ਗਲਤ ਹੀ ਹੁੰਦੇ ਆ। ਉਹਨਾਂ ਨੂੰ ਸਿਰਫ ਆਪਣੇ ਨਾਲ ਵਿਊ ਨਾਲ, ਆਪਣੀਆਂ ਵੀਡੀਓ ਨਾਲ ਮਤਲਬ ਹੁੰਦਾ ਹੈ, ਉਹਨਾਂ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਹੁੰਦਾ, ਠੀਕ ਆ ਨਾ? ਨਾਲੇ ਉਹ ਆਪਣੀ ਬੇਇੱਜ਼ਤੀ ਕਰਵਾਉਂਦੇ ਆ, ਨਾਲੇ ਅਗਲੇ ਦੀ ਬੇਇੱਜ਼ਤੀ ਕਰਵਾਉਂਦੇ ਆ, ਜਿਵੇਂ ਗੁਲਾਬ ਸਿੱਧੂ ਦੀ ਬੇਇੱਜ਼ਤੀ ਕਰਵਾ ਦਿੱਤੀ ਇੱਕ ਆ ਕਿਰਨ ਬਠਿੰਡਾ ਨੇ।
ਤਾਂ ਖੁਦ ਹੀ ਅਹ, ਜਿਹੜੇ ਆਪਣੇ ਮਤਲਬ ਕਿ ਰੋਸਟ ਰੋਮੀ ਜੀ, ਪਨੀਸ਼ਰ ਔਰ ਆਪਣੇ ਹਰਪ੍ਰੀਤ, ਲਾਈਵ ਲਾਈਵ ਦੇ ਵਿੱਚ ਵੀ ਇਹਨਾਂ ਨੇ ਕਿਹਾ ਕਿ ਤੁਸੀਂ ਵਧੀਆ ਅਹੁਦੇ ਤੇ ਹੋ, ਵਧੀਆ ਕੰਮ ਕਰਦੇ ਹੋ, ਵਧੀਆ ਤੁਹਾਡਾ ਸਿਸਟਮ ਆ ਸਾਰਾ। ਸੋ ਚਲੋ ਬੰਦੇ ਨੂੰ ਨਹੀਂ ਪਤਾ ਲੱਗਦਾ। ਸੋ ਜਦੋਂ ਹੁਣ ਸਾਰੇ ਰਿਸ਼ਤੇਦਾਰਾਂ ਨੇ, ਭੈਣ ਭਰਾਵਾਂ ਨੇ ਮੈਨੂੰ ਕਾਲ ਕੀਤੀ, ਰਿਸ਼ਤੇਦਾਰਾਂ ਨੇ ਬਿਠਾ ਕੇ ਸਮਝਾਇਆ ਕਿ ਬਲੌਗਰਾਂ ਦੇ ਨਾਲ ਅੱਜ ਤੋਂ ਬਾਅਦ ਤੈਨੂੰ ਦੇਖਾਂਗੇ, ਸਾਡਾ ਤੇਰੇ ਨਾਲ ਕੋਈ ਲੈਣ ਦੇਣ ਨਹੀਂ।
ਚਲੋ ਤੁਸੀਂ ਰੋਸਟਰਾਂ ਦੀ ਗੱਲ ਨਹੀਂ ਮੰਨੀ, ਕਿਸੇ ਦੀ ਤਾਂ ਮੰਨੀ, ਰਿਸ਼ਤੇਦਾਰਾਂ ਦੀ ਮੰਨੀ। ਰਿਸ਼ਤੇਦਾਰ ਵੀ ਚਲੋ ਸਮਝਦਾਰ ਆ, ਉਹਨਾਂ ਨੂੰ ਵੀ ਪਤਾ ਹੈ ਕੌਣ ਸਹੀ ਕੌਣ ਗਲਤ ਆ। ਤੁਹਾਡੇ ਭਲੇ ਵਾਸਤੇ ਬੋਲਦੇ ਆ। ਜੇ ਬੋਲਦੇ ਆ ਨਾ ਤੁਹਾਡੇ ਰਿਸ਼ਤੇਦਾਰ ਤਾਂ ਤੁਹਾਡੇ ਭਲੇ ਵਾਸਤੇ ਬੋਲਦੇ ਆ ਕਿ ਕਿਹਦੇ ਨਾਲ ਯਾਰੀ ਰੱਖਣੀ ਹੈ ਤੇ ਕਿਹਦੇ ਨਾਲ ਯਾਰੀ ਤੋੜਨੀ ਆ, ਠੀਕ ਆ ਨਾ? ਨਾਲ ਤੁਹਾਨੂੰ ਉਹ ਆਪਣੀ ਆਪਣਾ ਆਪ ਤੇ ਗਾਲਾਂ ਮਤਲਬ ਮਿਲਦੀਆਂ ਹੀ ਮਿਲਦੀਆਂ ਉਹਨਾਂ ਨੂੰ, ਨਾਲ ਤੁਹਾਨੂੰ ਵੀ ਗਾਲਾਂ ਦਵਾਉਂਦੇ ਆ। ਸੋ ਇਸ ਕਰਕੇ ਤੇ ਤੁਹਾਡੇ ਰਿਸ਼ਤੇਦਾਰ ਵਧੀਆ ਹੈ। ਹੁਣ ਤੁਸੀਂ ਆ ਰੋਮੀ ਵੀਰ ਹੁਣਾਂ ਦਾ ਸਾਰਿਆਂ ਦਾ ਮਤਲਬ ਨਾਮ ਲੈ ਦਿੱਤਾ, ਉਦੋਂ ਤੁਸੀਂ ਵੀ ਕਹਿੰਦੇ ਕਿ ਸਾਡੇ ਸਿਰੋਂ ਰੋਟੀ ਖਾਂਦੇ ਆ ਜਿਹੜੇ ਆ ਰੋਸਟ ਕਰਦੇ ਆ, ਹਨਾ? ਤੇ ਹੁਣ
ਇੰਨੀ ਮਿਹਨਤ ਕੀਤੀ ਹੋਈ ਵੀਹ ਬਾਈ ਸਾਲਾਂ ਦੀ, ਮੈਂ ਅੱਜ ਮਿੱਟੀ ਨਹੀਂ ਕਰਨਾ ਚਾਹੁੰਦੀ। ਠੀਕ ਆ, ਬੈਠੇ ਆ, ਨਾਲ ਗਏ ਆ, ਜੇ ਅਗਲਾ ਲੈ ਕੇ ਜਾਊਗਾ ਤਾਂ ਨਾਲ ਬੈਠਾਂਗੇ। ਜਦੋਂ ਘਰ ਤੋਂ ਪਹਿਲਾਂ ਸਮਝਾਇਆ ਗਿਆ ਬਾਈ ਉੱਥੇ ਦੰਦ ਨਹੀਂ ਕੱਢਣੇ ਕਿਸੇ ਨੇ, ਕੋਈ ਇਹ ਬਹੁਤ ਵੱਡਾ ਉਹ ਨਹੀਂ ਹੈਗਾ, ਇਹ ਇੱਕ ਦੁੱਖ ਦੀ ਘੜੀ ਆ। ਇਹ ਫੋਨ ਕਰਕੇ ਤੁਸੀਂ ਉਹਨਾਂ ਨੂੰ ਪੁੱਛ ਵੀ ਸਕਦੇ ਹੋ। ਠੀਕ ਆ, ਚਲੋ ਅਸੀਂ ਪਹਿਲਾਂ ਵੀ ਕਿਹਾ ਸੀ ਕਿ ਬਲੌਗ ਵਗੈਰਾ ਨਹੀਂ ਬਣਾਵਾਂਗੇ। ਚਲੋ ਉਹ ਉੱਥੇ ਗਏ ਆ, ਚਲੋ ਬਣਾਇਆ ਗਿਆ ਵੀ ਅਹ ਕੋਈ ਗੱਲ ਨਹੀਂ, ਅਹ ਬੰਦੇ ਨੂੰ ਜ਼ਿੰਦਗੀ 'ਚ ਰਹਿੰਦਾ ਯਾਦ ਕਿ ਇਦਾਂ ਦਾ ਦੁੱਖ ਆਇਆ ਸੀ ਔਰ ਐਸੇ ਦੁੱਖ ਤੇ ਅਸੀਂ ਗਏ ਸੀਗੇ।
ਤਾਂ ਸਹੀ ਹੈ ਕਿ ਉੱਥੇ ਵਿਆਹ ਥੋੜਾ ਗਈਆਂ ਸੀ। ਮੈਂ ਪਹਿਲਾਂ ਵੀ ਪਿਛਲੇ ਵੀਡੀਓ ਦੇ ਵਿੱਚ ਵੀ ਕਿਹਾ ਸੀ ਕਿ ਉੱਥੇ ਵਲ- ਵਿਆਹ ਨਹੀਂ ਸੀ ਗਈਆਂ ਜਿੱਥੇ ਦੰਦ ਕੱਢਦੀਆਂ ਸੀ, ਨੱਚ ਟੱਪ ਕੇ, ਹੱਸ ਟੱਪ ਕੇ ਤੇ ਆ ਗਈਆਂ ਏ। ਕਿ ਦੱਸ ਤੁਸੀਂ ਜਿਹੜੇ ਕੰਮ ਵਾਸਤੇ ਗਏ ਜੇ, ਲੋਕਾਂ ਦੇ ਘਰ ਬਰਬਾਦ ਹੋ ਗਏ ਪਾਣੀ ਦੇ ਨਾਲ, ਹਨਾ? ਤੇ ਇਹ ਉੱਥੇ ਦੰਦ ਕੱਢਦੀਆਂ ਸੀ, ਉੱਪਰੋਂ ਵਲੌਗ ਬਣਾਈ ਜਾਂਦੀਆਂ ਸੀ, ਰੀਲਾਂ ਤੇ ਲਾਈਵ ਹੋ ਕੇ ਬੈਠੀਆਂ ਸੀ, ਸਿਰ ਨਾਲ ਸਿਰ ਜੋੜ ਕੇ ਐ ਹੱਸਦੀਆਂ ਸੀ ਜਿਵੇਂ ਉੱਥੇ ਵਿਆਹ ਤੇ ਆਈਆਂ ਹੁੰਦੀਆਂ ਏ। ਤੇ ਹੁਣ ਦੇਖ ਲਓ, ਫਿਰ ਲੋਕਾਂ ਨੇ ਲਾਹਨਤਾਂ ਤੇ ਪਾਉਣੀਆਂ ਹੀ ਸੀ ਨਾ। ਫਿਰ ਲਾਈਵ ਹੋ ਕੇ ਆਪ ਹੀ ਬੈਠੀਆਂ ਤੇ ਇਹਨਾਂ ਨੇ ਆਪ ਹੀ ਆਪਣਾ ਆਪ ਦਿਖਾਇਆ ਲੋਕਾਂ ਨੂੰ ਕਿ ਅਸੀਂ ਲਾਈਵ ਹੋ ਕੇ ਬੈਠੀਆਂ ਤੇ ਦੰਦ ਕੱਢ ਰਹੀਆਂ। ਫਿਰ ਇੱਥੋਂ ਤੇ ਇਹਨਾਂ ਨੂੰ ਮਤਲਬ ਲੋਕਾਂ ਨੇ ਟਰੋਲ ਟਰੋਲ ਕਰਨਾ ਸ਼ੁਰੂ ਕਰ ਦਿੱਤਾ। ਉੱਪਰੋਂ ਤੁਸੀਂ ਕਹਿੰਦੇ ਹੋ ਕਿ ਮਤਲਬ ਉੱਥੇ ਦੁੱਖ ਨੂੰ ਯਾਦ ਕਰਨਾ ਸੀ, ਇਸ ਕਰਕੇ ਅਸੀਂ ਉੱਥੇ ਵਲੌਗ ਬਣਾਇਆ ਜਾਂ ਕਿੱਦਾਂ ਕਿਵੇਂ ਵੀ, ਹਨਾ? ਜਿਹੜਾ ਦੁੱਖ ਹੁੰਦਾ ਹੈ ਨਾ ਆਂਟੀ, ਉਹ ਆਪਣੇ ਮਨ ਦੇ ਵਿੱਚ, ਦਿਮਾਗ ਦੇ ਵਿੱਚ ਰੱਖਣਾ ਪੈਂਦਾ, ਨਾ ਕਿ ਕੋਈ ਦੁੱਖ ਆਉਂਦਾ ਹੋਵੇ ਤੇ ਉਹਦੀ ਆਪਾਂ ਵਲੌਗ ਬਣਾ ਕੇ ਤੇ ਜਾਂ ਕੈਮਰਾ ਔਨ ਕਰਕੇ ਦਿਖਾ ਦਈਏ ਕਿ ਪਹਿਲਾਂ ਅ, ਦੁੱਖ ਆ ਰਿਹਾ ਤੇ ਆਪਾਂ ਕੈਮਰਾ ਔਨ ਕਰ ਲਈਏ। ਜਿਹੜਾ ਦੁੱਖ ਹੁੰਦਾ ਹੈ ਉਹ ਆਪਣੇ ਮਨ ਦੇ ਵਿੱਚ ਹੁੰਦਾ ਹੈ, ਠੀਕ ਆ ਨਾ? ਬਾਕੀ ਉੱਥੇ ਜਿੰਨੇ ਵੀ ਜਿੰਨੀਆਂ ਵੀ ਇਹ ਗਈਆਂ ਸੀ ਨਾ, ਤੇ ਇਹ ਵਲੌਗਾਂ ਰੀਲਾਂ ਦਾ ਕਰਕੇ ਗਈਆਂ ਸੀ ਉੱਥੇ।
बात तो सही है।
ਹੁੰਦੀ ਆ, ਗਾਲਾਂ ਖਾ ਕੇ ਨਹੀਂ ਹੁੰਦੀ। ਬਾਕੀ ਚਲੋ ਕਿਸ਼ਤੀ ਚਲੇ ਗਏ ਤਾਂ ਚਲੋ ਕੋਈ ਐਡੀ ਗੱਲ ਵੀ ਨਹੀਂ ਸੀ, ਚਲੇ ਵੀ ਗਏ ਆ ਕਿਸ਼ਤੀ 'ਚ। ਅਸੀਂ ਤਾਂ ਦਸ ਮਿੰਟ ਤੋਂ ਉਹਨਾਂ ਨੂੰ ਕਿਹਾ ਸਾਨੂੰ ਤਾਂ ਵਾਪਸ ਕਰ ਦਿਓ, ਅਸੀਂ ਤਾਂ ਪੈਰ ਦੇ ਕੇ ਮੁੜ ਆਉਣਾ।
ਪਰ ਹੁਣ ਇਹ ਮੈਂ ਤਾਂ ਜੀ ਕਹਤਾ, ਆਪਾਂ ਨੂੰ ਤਾਂ ਲੋੜ ਨਹੀਂ ਹੈਗੀ ਅੱਜ ਨਾ ਜਾਈਏ ਅੱਜ ਬਲੌਗਰਾਂ ਨਾਲ, ਚਾਹੇ ਉਹ ਮੇਰੇ ਸ਼ਹਿਰ ਦਾ ਬਲੌਗਰ, ਚਾਹੇ ਉਹ ਬਾਹਰਲਾ ਬਲੌਗਰ। ਇਹਨਾਂ ਤੋਂ ਬੰਨੇ ਸੱਤ ਸਲਾਮਾਂ ਜੀ ਇਹਨਾਂ ਨੂੰ, ਦੂਰੋਂ ਸਲਾਮ ਹੈ ਜੀ ਇਹਨਾਂ ਨੂੰ, ਸਲਾਮ ਹੀ ਆ। ਨਮਸਤੇ ਦਾ ਕਹਿਣਾ ਤਾਂ ਇਹ ਮੰਨਦੇ ਨਹੀਂ ਹੈਗੇ। ਗਏ ਜ਼ਰੂਰ ਆ ਇੱਥੋਂ ਇਕੱਠੇ ਹੋ ਕੇ ਸਾਰੇ ਜਾਣੇ ਆਪਾਂ, ਪਰ ਇੰਨਾ ਸਮਝਾਉਣ ਦੇ ਬਾਵਜੂਦ ਜੇ ਬੰਦਾ ਨਹੀਂ ਸਮਝਦਾ ਨਾ, ਤੇ ਫਿਰ ਤਾਂ ਉਹਦੀ ਗਲਤ ਗੱਲ ਹੈ। ਮੈਂ ਨਾਮ ਨਹੀਂ ਲਊਂਗੀ ਕਿਸੇ ਦਾ। ਉੱਥੇ ਕੋਈ ਵਿਆਹ ਨਹੀਂ ਗਏ ਸੀ, ਕੋਈ ਸ਼ਾਦੀ ਨਹੀਂ ਗਏ ਸੀ, ਲੋਕ ਕਹਿੰਦੇ ਹੁਣ ਵੀਡੀਓ ਪਾਈ। ਵੀਡੀਓ ਮੈਂ ਪਾ ਰਹੀ ਹਾਂ, ਕਿਸੇ ਕਾਰਨ ਪਾ ਰਹੀ ਹਾਂ। ਰਿਸ਼ਤੇਦਾਰ, ਭੈਣ ਭਾਈ, ਬੱਚੇ, ਫਰੈਂਡ ਸਰਕਲ ਸਾਰਿਆਂ ਨੇ ਮਨਾ ਕੀਤਾ, ਜੇ ਤੇਰਾ ਅੱਜ ਤੋਂ ਬਾਅਦ ਬਲੌਗਰਾਂ ਨਾਲ ਦੇਖ ਲਿਆ, ਸਾਡਾ ਤੇਰੇ ਨਾਲ ਕੋਈ ਨਾਤਾ ਨਹੀਂ। ਸੋ ਜੀ ਮੈਂ ਬੰਨੇ ਹੱਥ, ਆਪਦੇ ਆਪਦੇ ਬਲੌਗ ਜਿਹਨੇ ਬਣਾਉਣੇ ਆ ਬਣਾਓ। ਸੋ ਸਾਨੂੰ ਨਹੀਂ ਇਹੋ ਜਿਹੇ ਵਿਊ ਚਾਹੀਦੇ, ਠੀਕ ਆ ਜੀ। ਤੇ ਮੇਰੀ ਸੋਚ ਕੁਝ ਹੋਰ ਆ, ਪਰ ਅਗਲਾ ਨਹੀਂ ਸੋਚਦਾ, ਤੇ ਇਹ ਵੱਖਰੀ ਗੱਲ ਆ।
ਤੁਸੀਂ ਹੱਥ ਤਾਂ ਜੋੜੀ ਜਾਂਦੇ ਹੋ ਤੇ ਪਰ ਥੋੜਾ ਜਿਹਾ ਨਾ ਮਤਲਬ ਯਕੀਨ ਕਰਨਾ ਔਖਾ ਏ ਕਿ ਤੁਸੀਂ ਸੱਚੀ ਉਹਨਾਂ ਨੂੰ ਹੱਥ ਬੰਨੇ ਆ ਕਿ ਅਸੀਂ ਉਹਨਾਂ ਨਾਲ ਕੋਈ ਰਿਸ਼ਤਾ ਨਾਤਾ ਨਹੀਂ ਰੱਖਣਾ ਵਲੋਗਰਾਂ ਦੇ ਨਾਲ, ਕਿਉਂਕਿ ਯਕੀਨ ਕਰਨਾ ਥੋੜਾ ਜਿਹਾ ਔਖਾ ਹੈ। ਅੱਜ ਕੱਲ੍ਹ ਲੋਕ ਵਿਊ ਦਾ ਕਰਕੇ ਬਹੁਤ ਕੁਝ ਕਰਦੇ ਆ ਤੇ ਬਾਅਦ ਵਿੱਚ ਫੇਰ ਰਿਪਲਾਈ ਰਿਪਲਾਈ ਖੇਡਣ ਲੱਗ ਪੈਂਦੇ ਆ, ਫੇਰ ਇਕੱਠੇ ਹੋ ਜਾਂਦੇ ਆ, ਇੱਕ ਮਿੱਕ ਹੋ ਕੇ ਬੈਠ ਜਾਂਦੇ ਆ। ਹੁਣ ਇੱਕ ਦੂਜੇ ਨੂੰ ਤੁਸੀਂ ਭੰਡੀ ਜਾਂਦੇ ਹੋ, ਉਹ ਇੱਦਾਂ ਏ, ਉਹ ਉੱਦਾਂ ਏ। ਉਹ ਇੱਕ ਬੰਨੇ ਤੁਸੀਂ ਕਹਿੰਦੇ ਹੋ ਕਿ ਮੈਂ ਉਹਨਾਂ ਨਾਲ ਕਿਰਨ ਬਠਿੰਡਾ ਦੇ ਨਾਲ ਰਹਿਣਾ ਏ ਜਾਂ ਰਿਸ਼ਤਾ ਨਾਤਾ ਨਹੀਂ ਤੋੜਨਾ, ਹੁਣ ਤੁਸੀਂ ਕਹੀ ਜਾਂਦੇ ਹੋ ਕਿ ਮੈਂ ਕਿਸੇ ਵਲੋਗਰ ਦੇ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ।
ਪਤਾ ਨਵੇਂ ਪੰਗਿਆਂ 'ਚ ਪੈ ਗਏ, ਅੱਗੇ ਅੱਗੇ ਪਤਾ ਨਹੀਂ ਕੀ ਹੋਊਗਾ ਤੇ ਇਹਨਾਂ ਦੇ ਨਾਲ ਰਵਾਂਗੇ। ਮੈਂ ਤਾਂ ਪਹਿਲਾਂ ਹੀ ਕੌਣ ਦਾ ਘਰ ਚੋਂ, ਸਾਡਾ ਰਿਸ਼ਤੇਦਾਰ 'ਚ ਬਹੁਤ ਫਰਕ ਪੈ ਗਿਆ ਕਿਸੇ ਕਰਕੇ। ਨਾਂ ਲੈਣਾ ਜ਼ਰੂਰੀ ਨਹੀਂ ਹੁੰਦਾ। ਸੋ ਜਿਹਦੇ ਕਰਕੇ ਪਿਆ ਉਹਨੂੰ ਵੀ ਪਤਾ, ਦੱਸਿਆ ਹੋਇਆ ਮੈਂ ਉਹਨੂੰ ਵੀ।
ਤੁਸੀਂ ਹੁਣ ਨਾ ਵੀਡੀਓ ਪਾ ਰਹੇ ਹੋ ਕਿ ਮੈਂ ਉਹਨਾਂ ਨਾਲ ਕੋਈ ਰਿਸ਼ਤਾ ਨਾਤਾ ਨਹੀਂ ਰੱਖਣਾ, ਕਿੱਦਾਂ ਵੀ ਆ ਕਿ ਮੈਨੂੰ ਮਤਲਬ ਲੋਕ ਗਲਤ ਬੋਲ ਰਹੇ ਆ, ਰਿਸ਼ਤੇ ਰਿਸ਼ਤਿਆਂ ਦੇ ਵਿੱਚ ਫਿੱਕ ਪੈ ਰਹੀ ਆ। ਉਹ ਤੇ ਹੁਣ ਯਕੀਨ ਕਰਨਾ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਔਖਾ ਹੀ ਆ। ਕੀ ਤਾਂ ਤੁਸੀਂ ਫੇਰ ਇੱਕੋ ਮਿੱਕ ਹੋ ਜਾਣ, ਇੱਥੇ ਲੋਕਾਂ ਨੂੰ ਪਾਗਲ ਬਣਾਈ ਜਾਓ ਸਿਰਫ ਇੱਕ ਵਿਊ ਦਾ ਕਰਕੇ। ਬਾਕੀ ਇੱਕ ਤੁਹਾਡੀ ਗੱਲ ਦੀ ਸਮਝ ਨਹੀਂ ਲੱਗਦੀ, ਕਿਤੇ ਤੁਸੀਂ ਰੋਸਟਿੰਗ ਚੈਨਲ ਖੋਲ੍ਹ ਕੇ ਬੈਠ ਜਾਂਦੇ ਹੋ, ਕਦੇ ਤੁਸੀਂ ਵਲੌਗ ਬਣਾਉਣ ਲੱਗ ਪੈਂਦੇ ਹੋ। ਤੁਸੀਂ ਇੱਕ ਚੀਜ਼ ਰੱਖੋ ਨਾ, ਕਿਹੜੀ ਚੀਜ਼ ਮਤਲਬ ਕਿਤੇ ਕੰਮ ਕਰਨਾ ਚਾਹੁੰਦੇ ਹੋ ਤੁਸੀਂ, ਪਹਿਲਾਂ ਉਹ ਦੱਸੋ। ਬਾਕੀ ਤੁਹਾਡਾ ਤਾਂ ਐਡਾ ਸੋਹਣਾ ਕੰਮ ਚੱਲਦਾ, ਤੁਸੀਂ ਉਧਰ ਧਿਆਨ ਦਿਓ।
ਸੋ ਜੀ ਅੱਜ ਤੋਂ ਬਾਅਦ ਮੈਨੂੰ ਜਿਹੜਾ ਵੀ ਕੋਈ ਕਿਸੇ ਵੀ ਬਲੌਗਰ ਨਾਲ ਦੇਖੂਗਾ, ਜੋ ਸਜ਼ਾ ਦੇਣਗੇ ਮੈਨੂੰ ਮਨਜ਼ੂਰ ਆ, ਕਿਉਂਕਿ ਇੰਨੇ ਚਿਰ ਦੀ ਸਮਾਜ ਸੇਵਾ ਕਰਦੇ ਕਰਦੇ ਅੱਜ ਚਲੋ ਕੋਈ ਗੱਲ ਨਹੀਂ, ਅੱਲਾ ਕਹਿੰਦਾ ਚਲੋ ਚਲੋ। ਜਿਨ੍ਹਾਂ ਨੇ ਸਮਾਜ ਸੇਵਾ ਕੀਤੀ ਹੋਈ ਨਹੀਂ ਹੈਗੀ, ਜਿਨ੍ਹਾਂ ਨੇ ਸਮਾਜ ਸੇਵਾ ਕੀਤੀ ਨਾ, ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਇਹ ਚੀਜ਼ ਦਾ।
ਉਹ ਤੇ ਸਾਨੂੰ ਪਤਾ ਨਹੀਂ ਕਿ ਸਮਾਜ ਸੇਵਾ ਜਿਨ੍ਹਾਂ ਨੇ ਕੀਤੀ ਹੈ ਕਿ ਨਹੀਂ ਕੀਤੀ। ਤੁਸੀਂ ਮਤਲਬ ਸੇਵਾ ਕਰਦੇ ਹੋ ਨਾ, ਤੁਸੀਂ ਪਹਿਲਾਂ ਕਰਦੇ ਰਹੇ, ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਕਿ ਮੈਂ ਵੀਡੀਓ ਬਣਾਉਂਦੀ ਰਹੀ ਹਾਂ, ਮਤਲਬ ਇਹ ਸਮਾਜ ਸੇਵਾ ਕਰਦੀ ਰਹੀ ਹਾਂ, ਫਿਰ ਤੁਸੀਂ ਆਪਣਾ ਉਹੀ ਕੰਮ ਰੱਖੋ, ਤੁਹਾਡਾ ਤਾਂ ਕੰਮ ਉਹ ਬਹੁਤ ਵਧੀਆ। ਤੁਸੀਂ ਵਲੋਗਰਾਂ ਦੇ ਪਿੱਛੇ ਕਿਉਂ ਪਏ ਜੇ? ਤੁਸੀਂ ਆਪਣਾ ਕੰਮ ਕਰੋ। ਤੁਹਾਨੂੰ ਤੁਹਾਨੂੰ ਸਿਰਫ ਇਹਨਾਂ ਦਾ ਕਰਕੇ ਤੁਸੀਂ ਇਹਨਾਂ ਨਾਲ ਰਹਿੰਦੇ ਹੋ ਨਾ, ਤੇ ਤਾਂ ਹੀ ਤੁਹਾਨੂੰ ਲੋਕ ਗਲਤ ਬੋਲ ਰਹੇ ਆ। ਨਹੀਂ ਜੇ ਤੁਸੀਂ ਆਪਣਾ ਕੰਮ ਕਰਦੇ, ਤੁਹਾਨੂੰ ਕੌਣ ਜਾਣਦਾ ਸੀ? ਕੋਈ ਵੀ ਨਹੀਂ ਸੀ ਜਾਣਦਾ, ਕੋਈ ਵੀ ਨਹੀਂ ਸੀ ਤੁਹਾਨੂੰ ਕੁਛ ਕਹਿੰਦਾ। ਸਿਰਫ ਤੁਸੀਂ ਇਹਨਾਂ ਦੇ ਨਾਲ ਆਪਣੀਆਂ ਯਾਰੀਆਂ ਰੱਖੀਆਂ ਤਾਂ ਤਾਂ ਹੀ ਲੋਕ ਤੁਹਾਨੂੰ ਵੀ ਰੋਸਟ ਕਰਨ ਲੱਗ ਪਏ ਸੀ।
समझ रहे हो? समझ रहे हो आप? समझ।
ਜੀ ਅੱਜ ਦੀ ਵੀਡੀਓ ਬਸ ਆਪਾਂ ਇੱਥੇ ਖਤਮ ਕਰਦੇ ਹਾਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸ ਦਿਓ, ਨਾਲੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਪੂਰੀ ਵੀਡੀਓ ਦੇਖਣ ਵਾਸਤੇ ਧੰਨਵਾਦ।